ਫਿਰ ਉਹ ਸੋਲੋ ਵੀ
8 ਸਾਲਾਂ ਦੇ ਵਿੱਚ ਸ਼ਿੰਦਾ ਜੀ ਨੇ ਕਿਹਨਾਂ ਦੇ ਨਾਲ ਗਾਇਆ ਫਿਰ, ਕਿਹੜੀਆਂ ਕੁੜੀਆਂ ਸੀ ਉਸ ਸਮੇਂ?
ਉਹ ਆਏ ਸੀ, ਕਦੇ ਕਦੇ ਕੋਈ ਟੀਮ ਬਣ ਗਈ, ਕਦੇ ਕੋਈ ਟੀਮ ਬਣ ਗਈ, ਬਣਦੀ ਰਹਿੰਦੀ। ਹਰਨੀਤ ਨੀਤੂ ਨਾਲ ਕਾਫੀ ਚਿਰ ਗਾਇਆ, ਕੁਲਦੀਪ ਕੌਰ ਨਾਲ, ਸੁਖਵੰਤ ਸੁੱਖੀ ਨਾਲ, ਵਿੱਚ ਪਰਮਿੰਦਰ ਸੰਧੂ ਨਾਲ ਵੀ ਪ੍ਰੋਗਰਾਮ ਕਰਦੇ ਰਹੇ ਆ, ਵਿੱਚ ਸੁਚੇਤ ਬਾਲਾ ਨਾਲ ਵੀ, ਇਹਨਾਂ ਨਾਲ ਵੀ।
ਮਤਲਬ ਜਿਹੜੇ ਲੁਧਿਆਣੇ ਉਸ ਸਮੇਂ ਜਿਹੜੀਆਂ ਕੁੜੀਆਂ ਸੀ, ਉਹਨਾਂ ਨੂੰ ਲਗਭਗ ਸਾਰੇ ਸਿੰਗਰਾਂ ਦੇ ਗੀਤ ਯਾਦ ਸੀ, ਲੋੜ ਪੈਣ ਤੇ ਸੀ ਉਹਦੇ ਨਾਲ ਚੱਲ।
ਹਾਂਜੀ ਹਾਂਜੀ, ਇਹ ਸਿਫਤ ਸੀ।
ਹੂੰ ਹੂੰ
ਉਹ 5, 7, 8 ਜਿਹੜੀਆਂ ਫੀਮੇਲ ਸਿੰਗਰ ਸੀ, ਉਹਨਾਂ ਨੂੰ ਸਦੀਕ ਸਾਹਿਬ ਦੇ ਵੀ ਗਾਣੇ ਆਉਂਦੇ, ਉਹਨਾਂ ਨੂੰ ਛਿੰਦੇ ਦੇ ਵੀ ਗਾਣੇ ਆਉਂਦੇ ਆ, ਉਹਨਾਂ ਨੂੰ ਮਾਣਕ ਦੇ ਵੀ ਆਉਂਦੇ ਆ, Didar ਦੇ ਵੀ ਆਉਂਦੇ ਆ, ਕਿਸੇ ਨਾਲ ਵੀ ਗਾਇਆ ਜਾ ਸਕਦਾ ਸੀ। ਇੱਥੋਂ ਤੱਕ ਦੇਖੋ, ਇੱਕ ਮੋਹਨ ਸਿੰਘ ਮੇਲੇ 'ਚ Didar Sandhu ਦੇ ਨਾਲ ਨੂਰੀ ਹੈ ਨਹੀਂ ਸੀ ਅਤੇ ਸਦੀਕ ਨੇ Ranjit Kaur ਨੂੰ ਕਹਿ ਤਾ ਵੀ ਚੱਲ ਤੂੰ ਗਾਣਾ ਗਾ ਦੇ। ਉਹ ਕੱਲ੍ਹ ਦਾ ਕਾਲਜਾ ਦੁਖਦੇ ਆ ਜਿਹੜਾ ਨੂਰੀ ਨਾਲ ਗਾਇਆ ਹੋਇਆ ਦਾ ਗਾਣਾ ਸੀਗਾ, ਉਹ Ranjit Kaur ਨੇ ਉੱਠ ਕੇ ਗਾ ਤਾ, ਕਿਉਂਕਿ Ranjit Kaur ਅਤੇ ਸਦੀਕ ਵੀ ਆਪਦੀ ਸਟੇਜ ਉੱਤੇ ਗਾਉਂਦੇ ਸੀਗੇ।
ਅੱਛਾ ਜੀ ਜੀ ਗਾਉਂਦੇ ਸੀ।
ਲੋਕਾਂ ਨੂੰ ਇਹ ਲੱਗਿਆ ਲੈ ਵੀ Didar ਅਤੇ Ranjit Kaur ਗਾਉਂਦੇ ਆ। ਇਸੇ ਤਰ੍ਹਾਂ ਇਹ ਸਾਰੇ ਜਿਹੜੀ ਇਹ ਇੱਕ ਬੜਾ ਪਿਆਰਾ ਭਾਈਚਾਰਾ ਕਹਾਂਗੇ ਆਪਾਂ।
ਮਤਲਬ ਲੋੜ ਪੈਣ ਤੇ ਇੱਕ ਦੂਜੇ ਦੇ ਨਾਲ ਫੀਮੇਲ ਸਿੰਗਰ ਭੇਜ ਦਿੰਦੇ ਸੀ।
ਹਾਂਜੀ ਹਾਂਜੀ।